ਲਓ ਜੀ, ਕਰਿਓ ਚੈੱਕ ਦੋਸਤੋ, ਵੇਖਿਓ। ਅਹ ਬਾਈ ਗੁਰਵਰਿਆਮ ਸਿੰਘ ਜੀ, ਇਹ ਚੀਜ਼ਾਂ ਜਿਹੜੀਆਂ ਇਹ ਕਿੱਥੋਂ ਲਿਆਉਂਦੇ ਲੱਭ ਲੱਭ ਕੇ?
ਆਈ ਲਈ ਦੀ ਇਹਨਾਂ ਭੈਣ ਭਰਾਵਾਂ ਦੇ ਘਰਾਂ ਦੇ। ਆ ਵੇਖੋ, ਵੇਖੋ ਫਰਿੱਜ।
ਲਓ ਜੀ, ਕਰਿਓ ਚੈੱਕ ਇਹ। ਲਓ ਜੀ, ਕਰਿਓ ਚੈੱਕ।
ਇਹ ਭਾਜੀ ਛੇ ਮਹੀਨਿਆਂ ਦੀ, ਸਾਢੇ ਪੰਜਾਂ ਛੇ ਮਹੀਨਿਆਂ ਦੀ ਗੱਭਣ ਤੇ ਦੁੱਧ ਅੱਠ ਕਿਲੋ।
ਅੱਛਾ ਜੀ, ਦੁੱਧ ਅੱਠ ਕਿਲੋ ਹੈ ਨਾ ਜੀ?
ਹਾਂਜੀ, ਤੇ ਹੈਗੀ ਫਰਿੱਜ।
ਫਰਿੱਜ ਹੈ ਨਾ, ਜਦੋਂ ਮਰਜ਼ੀ ਚੋ ਜੀ, ਬਿਨਾਂ ਬੱਚੇ ਤੋਂ, ਹੈ ਨਾ ਜੀ?
ਜਦੋਂ ਮਰਜ਼ੀ ਹਾਂਜੀ,
ਕੋਈ ਟੀਕਾ ਨਹੀਂ, ਕੋਈ ਵੰਗਾ ਨਹੀਂ, ਕੋਈ ਗੱਲ ਨਹੀਂ, ਬਾਤ ਨਹੀਂ ਹੈ।
ਅਠਾਰਾਂ ਕਿਲੋ ਦੀ ਮਾਲਕ ਸੱਜਣ। ਤੇ ਭਾਜੀ ਸੱਜਣ ਜਿਹੜਾ ਮੈਂ ਨੇ ਪੰਦਰਾਂ ਚੌਦਾਂ ਪੰਦਰਾਂ ਕਿਲੋ ਦੁੱਧ ਦਿੱਤਾ ਪਲੱਸ, ਤੇ ਹੁਣ ਮੰਨ ਲਓ ਅੱਠ ਕਿਲੋ ਆ ਦੁੱਧ ਦੇ ਥੱਲੇ, ਮਹੀਂ ਥੱਲੇ ਪੱਕਾ, ਤੇ ਗਾਂ ਜਿਹੜੀ ਆ ਗੱਭਣ ਵੀ ਮੰਨ ਲਓ ਸਾਢੇ ਪੰਜਾਂ ਛੇ ਮਹੀਨੇ।
ਠੀਕ ਹੈ ਜੀ, ਠੀਕ ਹੈ ਜੀ। ਹੂੰ, ਠੀਕ ਹੈ ਜੀ।
ਹਾਂਜੀ, ਇਹ ਰਾਮ ਲਿਆ।
ਲਓ ਜੀ, ਅੱਜ ਦੋ ਜੇ,
ਵੇਖੋ ਜੀ ਫਰਿੱਜ ਆ ਵੀ।
ਅੱਜ ਦੋ ਫਰਿੱਜਾਂ ਜੇ।
ਹਾਂਜੀ ਹਾਂਜੀ,
ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਭਾਜੀ ਉਹਨਾਂ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਾਜੀ ਪ੍ਰਤਾਪ ਸਿੰਘ ਸ਼ਾਹ ਦੇ ਫਾਰਮ ਤੇ ਪਹੁੰਚੇ ਹਾਂ। ਪੰਜ ਨਗ ਹੋਣਗੇ ਅੱਜ ਦੀ ਵੀਡੀਓ ਦੇ ਵਿੱਚ। ਦੋ ਮੱਝਾਂ ਤੋਕੜ ਗੱਭਣ ਕਨਫਰਮ ਚੈੱਕ ਪਾਸ, ਤੇ ਇਹਨਾਂ ਦੇ ਵਿੱਚ ਜਿਹੜੀਆਂ ਚਾਰ ਮੱਝਾਂ ਹੋਣਗੀਆਂ ਜੀ, ਬੱਚੇ ਵਾਲੀਆਂ ਹੋਣਗੀਆਂ ਜੀ। ਡਿਟੇਲ ਸਾਰੀ ਆਪਾਂ ਬਾਈ ਗੁਰਵਰਿਆਮ ਸਿੰਘ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਰਖ ਪਰਖ ਜਿਹੜੀ ਕਰਨੀ ਆ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਬਾਈ ਨਾਲ ਗੱਲਬਾਤ ਕਰਦੇ ਹਾਂ, ਡਿਟੇਲ ਸਾਰੀ ਪੁੱਛਦੇ ਹਾਂ, ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਜੀ। ਲਓ ਜੀ, ਕਰਿਓ ਚੈੱਕ ਦੋਸਤੋ, ਵੇਖਿਓ। ਅਹ ਬਾਈ ਗੁਰਵਰਿਆਮ ਸਿੰਘ ਜੀ, ਇਹ ਚੀਜ਼ਾਂ ਜਿਹੜੀਆਂ ਇਹ ਕਿੱਥੋਂ ਲਿਆਉਂਦੇ ਲੱਭ ਲੱਭ ਕੇ?
ਆਈ ਲਈ ਦੀ ਇਹਨਾਂ ਭੈਣ ਭਰਾਵਾਂ ਦੇ ਘਰਾਂ ਦੇ। ਆ ਵੇਖੋ, ਵੇਖੋ ਫਰਿੱਜ।
ਲਓ ਜੀ, ਕਰਿਓ ਚੈੱਕ ਇਹ। ਲਓ ਜੀ, ਕਰਿਓ ਚੈੱਕ।
ਇਹ ਭਾਜੀ ਛੇ ਮਹੀਨਿਆਂ ਦੀ, ਸਾਢੇ ਪੰਜਾਂ ਛੇ ਮਹੀਨਿਆਂ ਦੀ ਗੱਭਣ ਤੇ ਦੁੱਧ ਅੱਠ ਕਿਲੋ।
ਅੱਛਾ ਜੀ, ਦੁੱਧ ਅੱਠ ਕਿਲੋ ਹੈ ਨਾ ਜੀ?
ਹਾਂਜੀ, ਤੇ ਹੈਗੀ ਫਰਿੱਜ।
ਫਰਿੱਜ ਹੈ ਨਾ, ਜਦੋਂ ਮਰਜ਼ੀ ਚੋ ਜੀ, ਬਿਨਾਂ ਬੱਚੇ ਤੋਂ, ਹੈ ਨਾ ਜੀ?
ਜਦੋਂ ਮਰਜ਼ੀ। ਹਾਂਜੀ,
ਕੋਈ ਟੀਕਾ ਨਹੀਂ, ਕੋਈ ਵੰਗਾ ਨਹੀਂ, ਕੋਈ ਗੱਲ ਨਹੀਂ, ਬਾਤ ਨਹੀਂ ਹੈ।
ਅਠਾਰਾਂ ਕਿਲੋ ਦੀ ਮਾਲਕ ਸੱਜਣ। ਤੇ ਭਾਜੀ ਸੱਜਣ ਜਿਹੜਾ ਮੈਂ ਨੇ ਪੰਦਰਾਂ ਚੌਦਾਂ ਪੰਦਰਾਂ ਕਿਲੋ ਦੁੱਧ ਦਿੱਤਾ ਪਲੱਸ, ਤੇ ਹੁਣ ਮੰਨ ਲਓ ਅੱਠ ਕਿਲੋ ਆ ਦੁੱਧ ਦੇ ਥੱਲੇ, ਮਹੀਂ ਥੱਲੇ ਪੱਕਾ, ਤੇ ਗਾਂ ਜਿਹੜੀ ਆ ਗੱਭਣ ਵੀ ਮੰਨ ਲਓ ਸਾਢੇ ਪੰਜਾਂ ਛੇ ਮਹੀਨੇ।
ਠੀਕ ਹੈ ਜੀ, ਠੀਕ ਹੈ ਜੀ। ਹੂੰ, ਠੀਕ ਹੈ ਜੀ।
ਹਾਂਜੀ, ਇਹ ਰਾਮ ਲਿਆ।
ਲਓ ਜੀ, ਅੱਜ ਦੋ ਜੇ,
ਵੇਖੋ ਜੀ ਫਰਿੱਜ ਆ ਵੀ।
ਅੱਜ ਦੋ ਫਰਿੱਜਾਂ ਜੇ।
ਹਾਂਜੀ ਹਾਂਜੀ ਵੇ ਹਾਂਜੀ, ਨਹੀਂ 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 ਜੀ, ਇਹ ਬੱਚੇ ਵਾਲੀ ਆ ਮਹੀਂ।
ਇਹ ਵੀ ਗੱਭਣੇ ਜੀ? ਇਹ ਵੀ, ਹਾਂ, ਇਹ ਬੱਚੇ ਵਾਲੀ ਹੈ ਨਾ ਜੀ, ਤੇ ਆ ਬਿਨਾਂ ਬੱਚੇ ਤੋਂ ਜੀ।
ਆ ਵੇਖੋ।
ਬਾਈ ਗੁਰਵਰਿਆਮ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਖਹਿਰਾ ਸਾਹਿਬ।
ਹੋਰ ਬਾਈ ਜੀ, ਠੀਕ ਠਾਕ?
ਵਧੀਆ ਜੀ, ਵਧੀਆ ਵਧੀਆ।
ਸ਼ੁਕਰੀਆ ਜੀ।
ਹਾਂਜੀ, ਹੋਰ ਜੀ ਖਹਿਰਾ ਡੇਅਰੀ ਫਾਰਮ ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਹਾਂਜੀ, ਹੋਰ ਕੰਮ ਕਰ? ਸਤਿ ਸ੍ਰੀ ਅਕਾਲ ਜੀ ਮਹਾਰਾਜ। ਹੋਰ
ਰਿਕਵੈਸਟ ਬੇਨਤੀ ਇਹੋ ਕਰਦੇ ਹਾਂ ਜੀ, ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਫੋਲੋ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰੋ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਤੇ ਦੂਜੀ ਬੇਨਤੀ ਇਹ, ਜੇ ਵੀਡੀਓ ਪਰਿਵਾਰ ਦੇ ਵਿੱਚ ਬਹਿ ਕੇ ਵੇਖੋ ਫਿਰ ਸਾਈ ਬਿਆਨਾ ਪਾਓ, ਤੇ ਘਰੇ ਆ ਕੇ ਤੇ ਆਪਦੀ ਤਸੱਲੀ ਕਰਕੇ।
ਹਾਂਜੀ, ਠੀਕ ਹੈ ਜੀ,
ਸਾਈ ਬਿਆਨੇ ਦਾ ਸਮਾਂ ਜਿਹੜਾ ਚੌਵੀਆਂ ਘੰਟਿਆਂ ਦੀ ਸੀਮਤ ਹੋਊਗਾ।
ਠੀਕ ਹੈ ਜੀ
ਨਾਂ ਜੇ ਪ੍ਰਤਾਪ ਸਿੰਘ ਸ਼ਾਹ, ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਜੀ, ਠੀਕ ਹੈ ਜੀ,
ਫੋਨ ਨੰਬਰ ਜੇ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ ਸੱਤਰ ਅੱਠ ਉਨਾਸੀ ਜ਼ੀਰੋ ਗਿਆਰਾਂ ਸਤਾਈ।
ਠੀਕ ਹੈ ਜੀ।
ਹਾਂ, ਪਹਿਲੀ ਗੱਲ ਤੇ ਪਹਿਲੀ ਰਿੰਗ ਤੇ ਭੈਣ ਭਰਾਵਾਂ ਦਾ ਫੋਨ ਚੁੱਕੀਦਾ, ਹਾਜ਼ਰ ਆ ਸੇਵਾ ਦੇ ਭੈਣ ਭਰਾਵਾਂ ਦੇ ਚੌਵੀ ਘੰਟੇ।
ਜੀ। ਠੀਕ ਹੈ ਜੀ।
ਜੇ ਚਲੋ ਕਿਸੇ ਵੇਲੇ ਕੋਈ ਅੱਗਾ ਪਿੱਛਾ ਜੇ ਮੈਸੇਜ ਕਰੋ, ਦੋਵਾਂ ਨੰਬਰਾਂ ਤੇ WhatsApp available ਆ।
ਓਕੇ ਜੀ।
ਲੋਕੇਸ਼ਨ ਵੀ ਆ ਜੂਗੀ ਉਸੇ ਵੇਲੇ ਤੇ ਜੋ ਡੰਗਰ ਹੋਏ ਇਨਫੋਰਮੇਸ਼ਨ ਆ ਜੂਗੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ। ਬਾਕੀ ਫੇਰ ਬੇਨਤੀ ਇਹੋ ਹੀ ਆ, ਵੀਡੀਓ ਸਾਰੀ ਵੇਖਿਆ ਕਰੋ ਵੀ ਭਾਜੀ ਕੋਈ ਭੁਲੇਖਾ ਨਾ ਪਵੇ।
ਤੇ ਅੱਜ ਹਾਂ, ਠੀਕ ਹੈ ਜੀ।
ਚੱਲਦੀ ਵੀਡੀਓ ਬਹੁਤੀ ਗੱਲ ਜਿਹੜਾ ਡੰਗਰ ਪਸੰਦ ਹੈ, ਚੱਲਦੀ ਵੀਡੀਓ 'ਚ ਸਕਰੀਨਸ਼ਾਟ ਲੈ ਕੇ ਫੋਟੋ ਪਾ ਦਿਆ ਕਰੋ, ਕੰਫਰਮ ਕਰਕੇ ਫਿਰ ਆਪਣੇ ਨਾਲ ਮੰਨ ਲਓ ਡੰਗਰ ਦੀ ਗੱਲ ਕਰੇ।
ਜੀ ਜੀ ਜੀ। ਕਈ ਵੀਰ ਹੂੰ ਕਈ ਵੀਰ ਵੀਡੀਓ ਸਕਿਪ ਕਰਕੇ ਵੇਖਦੇ, ਸਕਿਪ ਨਾ ਕਰਨਾ ਨਾ, ਕਿਉਂਕਿ ਵੀਡੀਓ ਹੁੰਦੀ ਛੋਟੀ ਹੈ ਨਾ।
ਹਾਂ, ਨਾਲੇ ਕਈ ਵੀਡੀਓ ਨਾ ਡੰਗਰ ਕਈ ਦੀ ਰਲਦੇ ਹੁੰਦੇ ਆ, ਕਈ ਵੀਡੀਓ ਪੁਰਾਣੀ ਵੇਖ ਲੈਂਦੇ ਆ ਤੇ ਫਿਰ ਜਦੋਂ ਇੱਥੇ ਆਉਂਦੇ ਅਗਲਾ ਯਾਰ ਆਪਣੇ ਤੇ ਡਾਊਟ ਕਰਦਾ ਵੀ ਡੰਗਰ ਘਰੇ ਵੇਚਤਾ ਇਹਨਾਂ, ਤੇ ਆਪਣੇ ਤੋਂ ਤਾਂ ਪ੍ਰੂਫ ਹੁੰਦਾ ਆਪਣੇ ਨਾਲ ਅਗਲਾ, ਆਪਾਂ ਅਗਲੇ ਤੋਂ ਭੱਜਦੇ ਜਦੋਂ ਅਗਲੇ ਚੀਜ਼ ਲਈ ਹੋਊਗੀ ਉਹ ਤੋਂ ਪ੍ਰੂਫ ਹੈ ਸਿੱਧਾ ਵੀ।
ਹਾਂ, ਵੇਚ ਤਾਂ। ਹਾਂਜੀ ਹਾਂਜੀ ਬਿਲਕੁਲ। ਹਾਂਜੀ ਹਾਂਜੀ। ਨਾਲੇ ਆਪਾਂ ਵਰਿਆਮ ਸਿੰਘ ਜੀ ਪਹਿਲਾਂ ਸਭ ਤੋਂ ਪਹਿਲਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਨਾਲ ਆਪਾਂ ਤਰੀਕ ਚਲਾਉਣੀ ਥੱਲੇ, ਫੇਰ ਅਗਲੇ ਬੰਨੇ ਨੰਬਰ ਚਲਾਉਣਾ।
ਹਾਂਜੀ ਹਾਂਜੀ ਹਾਂਜੀ। ਇਹ ਨਾਲੇ ਆਪਾਂ ਬੇਨਤੀ ਇਹੋ ਕਰਦੇ ਹਾਂ, ਵੀਡੀਓ ਪਰਿਵਾਰ ਚ ਬਹਿ ਕੇ ਵੇਖੋ, ਫਿਰ ਆਪਾਂ ਨੂੰ ਸਾਈ ਬਿਆਨ ਪਾਓ ਤੇ ਘਰੇ ਆ ਕੇ ਤੇ ਤਸੱਲੀ ਕਰਕੇ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਅੱਜ ਟੋਟਲ ਪੰਜ ਦਾ ਜੀ।
ਪੰਜ ਨਾ ਗਿਆ ਜੀ, ਦੋ ਤੋਕੜਾਂ ਗੱਭਣਾਂ ਤੇ ਤਿੰਨ ਬੱਚਿਆਂ ਵਾਲੀਆਂ, ਵਿਦਆਊਟ ਬੱਚੇ ਤਾਂ ਕੋਈ ਨਹੀਂ ਹੈਗੀ।
ਹਾਂਜੀ। ਠੀਕ ਹੈ ਜੀ।
ਇੱਕ ਮਹੀਂ ਗੱਭਣ ਵੀ ਆ ਨਾਲ ਤੇ ਨਾਲ ਬੱਚਾ ਵੀ ਆ।
ਠੀਕ ਹੈ ਜੀ। ਨਾਲ ਬੱਚਾ ਵੀ ਹੈ ਨਾ ਜੀ।
ਹਾਂਜੀ
ਠੀਕ ਹੈ ਜੀ। ਇੱਕ ਨੰਬਰ ਤੋਂ ਸ਼ੁਰੂ ਕਰੀਏ ਜੀ।
ਹਾਂਜੀ।
ਦੱਸੋ ਜੀ ਇਹਦੇ ਬਾਰੇ।
ਇਹ ਭਾਜੀ ਸੂਆ ਤੀਜਾ, ਦੁੱਧ ਮਹੀਂ ਥੱਲੇ ਜੇ ਨੌ ਦਸ ਲੀਟਰ, ਹਾਂ ਦਸ ਲੀਟਰ ਦੁੱਧ ਆ ਮਹੀਂ ਥੱਲੇ।
ਜੀ। ਨੌ ਦਸ ਕਿਲੋ ਹੁਣ ਜਿਹੜਾ ਚਵਾਵਾਂ ਦੁੱਧ ਹੈ ਨਾ ਜੀ। ਠੀਕ ਹੈ ਜੀ।
ਹਾਂਜੀ।
ਆ ਲਓ ਜੀ, ਕਰਿਓ ਚੈੱਕ।
ਤੇ ਮਾਲ ਭਾਜੀ ਅੱਜ ਇਹ ਵੀ ਜਾਰਾ ਥੋੜੇ ਦੋ ਤਿੰਨ ਘੰਟੇ ਹੋਏ ਜੇ ਲਿਆਂਦੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਆਹੋ, ਆਪਾਂ ਕੱਲ ਵੀਡੀਓ ਪਾਈ।
ਕਿਉਂ ਵੀ ਮਾਲ ਮਿਲਦਾ ਜਾਵੇ, ਆਪਾਂ ਮਾਲ ਹੁਣ ਇਕੱਠਾ ਕਰਨਾ, ਨਾਲੋਂ ਨਾਲ ਹੀ ਆਪਾਂ ਤੁਰੇ ਆਉਣਾ।
ਠੀਕ ਹੈ ਜੀ।
ਮਹਾਰਾਜ ਦੀ ਮਿਹਰ ਨਾਲ ਆਪਾਂ ਤੁਰੇ ਆਉਣਾ ਰੋਜ਼।
ਠੀਕ ਹੈ ਜੀ।
ਹਾਂਜੀ, ਮਿਲਦਾ ਜਾਵੇ ਸਿੰਘ।
ਅੱਛਾ ਵਰਿਆਮ ਸਿੰਘ ਜੀ, ਇਸ ਮੈਂ ਤੇ ਮਗਰ ਬੱਚਾ ਹੈਗਾ ਕੱਟੀ, ਇਹਦੇ ਮਗਰ ਕੱਟਾ ਜੀ, ਕੱਟਾ ਇਹਦੇ ਮਗਰ ਹੈ ਨਾ ਜੀ।
ਇਹਦੇ ਮਗਰ ਕੱਟੀ ਹੈ ਜੀ, ਕੱਟਾ। ਹਾਂਜੀ ਵੇਖੋ
ਚਵਾਵਾਂ ਦੁੱਧ ਨੌ ਦਸ ਕਿਲੋ ਜਿਹੜਾ ਮੌਜੂਦਾ ਤਿਆਰ ਹੈ ਨਾ ਜੀ।
ਕੋਈ ਹੋਏ ਜੇ ਕੋਈ ਮਹੀਨਾ ਮਹੀਨਾ ਡੇਢ।
ਅੱਛਾ ਜੀ। ਠੀਕ ਹੈ ਜੀ। ਮਹੀਨਾ ਲਾ ਲੇ, ਕੋਈ ਡੇਢ ਮਹੀਨਾ ਲਾ ਲੇ, ਸਾਹਮਣੇ ਹੈ ਨਾ ਜੀ ਪ੍ਰੂਫ ਇਹਨਾਂ ਦੇ।
ਹਾਂਜੀ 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 ਹਾਂਜੀ।
ਠੀਕ ਹੈ ਜੀ।
ਭੈਣ ਭਰਾ ਨੂੰ ਨਾਲੋਂ ਨਾਲ ਚੈੱਕ ਕਰਾਈ ਜਾਣੀ।
ਆ ਲਓ ਜੀ, ਬੱਚੇ ਵਾਲੀ ਮੱਝ ਜੇ, ਤੇ ਆਹ ਕਰ ਲਿਓ ਚੈੱਕ ਹੈ ਨਾ ਜੀ।
ਮੈਂ ਨਾ ਵੇਖੋ ਜੀ ਚੋਣ ਬੰਬੀ,
ਆਹ ਮੂਹਰਲੇ ਦੋਵਾਂ ਥਣਾਂ ਦੀਆਂ ਧਾਰਾਂ, ਇੱਕ ਨੰਬਰ ਦੀ ਧਾਰ ਵੇਖ ਲਓ, ਮੋਟੀ ਮੋਟੀ ਧਾਰ, ਮੱਛੀ ਮੋਟਰ ਹੈਗੀ। ਮਗਰਲੇ ਥਣਾਂ ਦੀ ਮਾਰ ਦਿਓ ਜੀ ਦੁੱਧ। ਲਓ ਜੀ, ਕਰਿਓ ਚੈੱਕ। ਆ ਲਓ ਜੀ, ਲਓ ਜੀ, ਕਰ ਲਓ ਚੈੱਕ ਜੀ। ਠੀਕ ਹੈ ਜੀ। ਠੀਕ ਹੈ ਵਰਿਆਮ ਸਿੰਘ ਜੀ।
ਬੱਚਾ ਬੜਾ ਜ਼ੋਰ ਤੇ ਆ ਜੀ।
ਆਹ ਬੱਚਾ ਫਿਰ ਤੁਹਾਨੂੰ ਪਤਾ ਜੀ, ਬੱਚਾ ਦੁੱਧ ਚੁੰਗਦਾ, ਇਹ ਕਿਹੜੀ ਗੱਲ ਹੈ।
ਹਾਂਜੀ ਹਾਂਜੀ ਹਾਂਜੀ। ਆ ਜੀ ਨੀਲੀ ਦਾ।
ਮਗਰ ਆ ਜੇ ਕੱਟਾ ਹੈ ਨਾ ਜੀ, ਦੋਵੇਂ ਟਾਈਮ ਬੱਚੇ ਤੇ ਮਿਲਦੀ ਜੇ।
ਹਾਂਜੀ ਹਾਂਜੀ ਹਾਂਜੀ। ਬੱਚੇ ਤੇ ਜੀ, ਬੱਚੇ ਤੇ ਲੈ ਜਾਓ ਬੱਚੇ।
ਆਹ ਵੇਖ ਲਓ, ਥੱਲੇ ਦੁੱਧ ਧਾਰਾਂ ਮਾਰੀਆਂ ਜੇ ਆਪਾਂ। ਠੀਕ ਹੈ ਜੀ।
ਹਾਂਜੀ ਹਾਂਜੀ।
ਨੌ ਦਸ ਕਿਲੋ ਮੌਜੂਦਾ ਚਵਾਵਾਂ ਦੁੱਧ ਤਿਆਰ ਹੈ ਜੀ।
ਦਸ ਕਿਲੋ ਜੀ, ਦਸ ਕਿਲੋ।
ਤੇ ਵਰਿਆਮ ਸਿੰਘ ਜੀ, ਸੂਆ ਕਿੰਨਵਾਂ ਸੂਈ ਹੈ?
ਇੱਥੇ ਬਣੀ, ਇੱਥੇ ਬਣੀ। ਹਾਂਜੀ, ਸੂਆ ਭਾਜੀ ਤੀਜਾ।
ਸੂਆ ਕਿੰਨਵਾਂ ਸੂਈ ਹੈ?
ਤੇ ਤੁਹਾਨੂੰ ਦੱਸਿਆ ਵੀ ਥਣ ਮੈਂ ਕੱਢਦੀ ਅਰਲੀਆਂ ਵਰਗੇ, ਪੀੜੀ ਦੇ ਪਾਵੇ ਵਰਗੇ ਥਣ ਜੇ, ਤੇ ਦਸ ਕਿਲੋ ਦੁੱਧ ਜੀ।
ਤੀਜਾ ਸੂਆ ਸੂਈ ਹੈ ਨਾ ਜੀ। ਥਣ ਤੇ ਵੇਖ ਲਓ, ਮੈਂ ਨਾ ਵੀ ਆ ਅਜੇ ਮਾੜਾ ਜਿਹਾ ਬੱਚਾ ਹੀ ਲਾਇਆ ਜੇ ਤੇ ਮੈਂ ਐ ਪੂਰੀ ਪਸਮਾਨ ਦੇ ਵਿੱਚ ਆ ਗਈ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ। ਤੇ ਬੱਚਿਆਂ ਦੇ ਹਿਸਾਬ ਨਾਲ ਬਹੁਤ ਜ਼ੋਰ ਤੇ ਦੁੱਧ ਚੁੰਗਦਾ ਕਰਕੇ ਜ਼ੋਰ ਚ।
ਠੀਕ ਹੈ ਜੀ। ਠੀਕ ਹੈ ਜੀ। ਲਓ ਤੋਰੋ ਜੀ ਇਹਨੂੰ, ਇਹਦਾ ਤੋੜ ਕੇ ਮੁੱਲ ਕਰਦੇ ਉਧਰਲੇ ਬੰਨੇ ਜਾ ਕੇ।
ਹਾਂਜੀ, ਲਓ ਜੀ ਲਓ, ਥੋੜਾ ਨਾ ਤਲਿਆਰੀ ਦਾ ਕਰਦੀ ਮੱਝ।
ਠੀਕ ਹੈ ਜੀ।
ਹਾਂਜੀ ਆ ਵੇਖੋ।
ਆ ਲਓ ਜੀ। ਵੈਸੇ ਤੁਹਾਨੂੰ ਪਤਾ ਆਮ ਘਰਾਂ 'ਚ ਸੰਗਲ ਪਾਏ ਹੁੰਦੇ ਮੱਝਾਂ ਨੂੰ।
ਹਾਂਜੀ, ਆ ਵੇਖੋ ਤੁਸੀਂ ਮਗਰੋਂ ਵਾਹਨਾ ਵੇਖੋ ਇਹਦਾ, ਵਾਓ ਵਾਹਨਾ ਵਿਖਾਓ।
ਆ ਲਓ ਜੀ, ਕਰਿਓ ਚੈੱਕ। ਸੱਜਰ ਮੱਝਾਂ ਵਰਗਾ ਬਿਲਕੁਲ ਆਰਡਰ ਕੁਆਲਿਟੀ ਤੇ ਥਣ ਵੇਖੋ, ਪਸਮਾ ਆ ਗਿਆ ਪੂਰਾ ਮਨ।
ਹਾਂਜੀ ਹਾਂਜੀ। ਹਾਂ
ਤੇ ਕੱਲਾ ਕੱਲਾ ਥਣ ਨਿਖੜਵਾ, ਚਾਰੇ ਥਣ ਗੈਪ ਚ ਲੱਗੇ, ਕੋਈ ਫੋਟ ਛਾਣੀ ਨਾਲ।
ਹਾਂਜੀ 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 ਹਾਂਜੀ
ਵਰਿਆਮ ਸਿੰਘ ਜੀ, ਮੁੱਲ ਕਿੰਨਾ ਹੋਊਗਾ? ਕਿੰਨਾ ਮੁੱਲ ਹੋਊਗਾ ਜੀ? ਆਹ ਲਓ ਜੀ, ਕਰਿਓ ਚੈੱਕ ਦੋਸਤੋ, ਬਹੁਤ ਸੋਹਣੀ ਅਡਰ ਕੁਆਲਿਟੀ ਹੈ ਮੱਝ ਦੀ। ਠੀਕ ਹੈ ਜੀ, ਬੜੇ ਸੋਹਣੇ ਨਿਖੜਵੇਂ ਥਣ ਚਾਰੇ ਹੈ ਨਾ ਜੀ।
ਹਾਂਜੀ ਹਾਂਜੀ।
ਵਰਿਆਮ ਸਿੰਘ ਜੀ, ਮੁੱਲ ਕਿੰਨਾ ਦਾ ਹੋਊਗਾ ਜੀ, ਕਿੰਨੇ ਚ ਪਹੁੰਚ ਜੂ?
ਮੁੱਲ ਭਾਜੀ ਉੜਦੀਆਂ ਵਾਲੇ ਹੋਣੇ ਆ।
ਹਾਂਜੀ,
ਕਰ ਦਈਏ ਸੱਤਰ ਚ ਪਹੁੰਚ।
ਸੱਤਰ ਹਜ਼ਾਰ ਚ ਪਹੁੰਚ ਹੈ ਨਾ ਜੀ।
ਹਾਂਜੀ, ਕੀ ਹੋਰ ਕਰਾਉਣਾ ਮਾਣ?
ਠੀਕ ਹੈ ਜੀ। ਨਹੀਂ, ਮਾਨ ਤਾਨ ਕਰੀਏ ਇਹ ਤਾਂ ਸੱਤਰ ਹਜ਼ਾਰ ਆਪਾਂ ਸ਼ੁਰੂ ਹੀ ਕੀਤਾ, ਸਟਾਰਟਿੰਗ ਹੀ ਹੈ ਅਜੇ ਤਾਂ, ਸਟਾਰਟਿੰਗ ਹੀ ਹੈ, ਪਹਿਲਾਂ ਦਾ ਆ ਗਿਆ।
ਹਾਂਜੀ, ਜਿੰਨੇ ਦੀ ਦੇਣੀ ਆ ਦਸ ਕਿਲੋ ਵਾਲੀ ਮਹੀਂ ਇਹਦੇ ਨੇ ਦੇਣੀ ਨਹੀਂ ਹੈਗੇ,
ਹਾਂਜੀ ਹਾਂਜੀ, ਠੀਕ ਹੈ ਜੀ।
ਪੂਰੇ ਛਿਆਹਠ ਹਜ਼ਾਰ ਚ ਪਹੁੰਚ ਜੀ।
ਛਿਆਹਠ ਹਜ਼ਾਰ ਚ ਹੈ ਨਾ ਜੀ।
ਗੱਡੀ ਕੋ ਆਪ ਲਈ ਤਰੇਹਠ ਹਜ਼ਾਰ ਦੀ ਮਹੀਂ ਦੇਣੀ।
ਓਕੇ ਭਾਜੀ, ਠੀਕ ਹੈ ਜੀ।
ਹਾਂਜੀ
ਛਿਆਹਠ ਹਜ਼ਾਰ ਰੁਪਏ ਦੇ ਵਿੱਚ।
ਦੇਣੀ ਆਪਾਂ ਮੁਫਤ ਤੇ ਪਾਵਾਂਗੇ।
ਹਾਂਜੀ ਹਾਂਜੀ, ਛਿਆਹਠ ਹਜ਼ਾਰ ਚ ਪਹੁੰਚ, ਤਰੇਹਠ ਹਜ਼ਾਰ ਦੀ ਮਹੀਂ ਦੇਣੀ ਆ ਆਪਾਂ।
ਠੀਕ ਠੀਕ ਹੈ ਜੀ, ਠੀਕ ਹੈ ਜੀ। ਇੱਥੇ ਕੋਈ ਆ ਗਿਆ ਗੱਡੀ ਲੈ ਕੇ ਤਾਂ ਤਰੇਹਠ ਹਜ਼ਾਰ ਦੀ ਮਿਲ ਜੂਗੀ।
ਹਾਂਜੀ ਹਾਂਜੀ ਹਾਂਜੀ
ਇੰਨਾ ਰੋਜ਼ ਹੀ ਘੁੰਮਦਾ ਰਹੇ।
ਠੀਕ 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 ਹੈ ਜੀ, ਠੀਕ ਹੈ ਜੀ। ਬਹੁਤ ਬਹੁਤ ਵਧੀਆ ਗੱਲ ਹੈ ਜੀ।
ਹਾਂਜੀ।
ਠੀਕ ਹੈ ਜੀ। ਇਹਦੋਂ ਅੱਗੇ ਵਰਿਆਮ ਸਿੰਘ ਜੀ ਆ ਗਿਆ ਦੋ ਨੰਬਰ ਜੀ,
ਇਹ ਦਵਾਂਗੇ ਭਾਜੀ ਮੱਝ ਜਿਹੜੀ ਆ ਨੀਲੀ ਦੀ ਮੱਝ ਜੀ, ਨੀਲੀ ਦੀ ਮੱਝ, ਸੂਆ ਦੂਜਾ, ਦੁੱਧ ਅੱਠ ਕਿਲੋ ਮਹੀਂ ਥੱਲੇ, ਮਗਰੇ ਦੇ ਕੱਟਾ ਕੱਟੀ ਆ, ਲੈ ਉਹ ਬੱਚਾ।
ਨੀਲੀ ਦੀ ਹੈ ਨਾ, ਦੋਵੇਂ ਅੱਖਾਂ ਬਿੱਲੀਆਂ ਮਣਕੀਆਂ, ਸੂਆ ਦੂਜਾ ਹੈ ਨਾ ਜੀ। ਠੀਕ ਹੈ ਜੀ। ਇਹਦੇ ਮਗਰ ਵੀ ਬੱਚਾ ਹੈਗਾ ਜੀ ਇਹਦੇ। ਆ ਲਓ ਜੀ, ਕਰਿਓ ਚੈੱਕ, ਇਹ ਵੀ ਮੱਝ ਬੱਚੇ ਵਾਲੀ ਜੀ।
ਹਾਂਜੀ, ਨੀਲੀ ਦੀ ਮਹੀਂ, ਮਗਰ ਕੱਟਾ ਬੱਚਾ ਫੜੇ ਬਣਾਇਆ।
ਹਾਂਜੀ, ਬੱਚਾ ਇਹਦੇ ਮਗਰ ਕੱਟਾ ਜੀ ਨੀਲੀ ਰਾਵੀ ਦਾ।
ਆਹ ਵੇਖੋ ਜੀ,
ਤੇ ਆਹ ਕਰਿਓ ਚੈੱਕ ਧਾਰਾਂ ਇਹਦੀਆਂ ਵੀ। ਲਓ ਜੀ, ਇਹ ਵੀ ਮੱਛੀ ਮੋਟਰ ਜੀ, ਕਰੋ ਚੈੱਕ ਜੀ। ਮੂਹਰਲੇ ਥਣਾਂ ਦੀ ਹੈ, ਮਗਰਲੇ ਥਣਾਂ ਦੀ ਮਾਰੋ ਜੀ ਦੋ। ਲਓ ਜੀ, ਕਰੋ ਚੈੱਕ ਜੀ, ਸੀਲ ਸਲੱਗ ਪੂਰੀ ਰੱਜ ਕੇ, ਧਾਰਾਂ ਬਰਾਬਰ ਚੈੱਕ ਕਰ ਲਿਓ। ਠੀਕ ਹੈ ਜੀ, ਛੱਡ ਦਿਓ ਜੀ, ਬਸ ਕਰੋ, ਨਾ ਡੋਲੋ ਹੈ ਨਾ ਜੀ। ਠੀਕ ਹੈ ਜੀ। ਵਰਿਆਮ ਸਿੰਘ ਜੀ, ਇਹ ਸੂਆ ਕਿੰਨਾ ਸੂਈ?
ਇਹ ਇਹ ਭਾਜੀ ਦੂਜਾ ਸੂਆ।
ਦੂਜਾ ਸੂਆ ਸੂਈ ਹੈ ਨਾ ਜੀ।
ਹਾਂਜੀ ਹਾਂਜੀ।
ਇਹਨੂੰ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਇਹਨੂੰ ਭਾਜੀ ਸੂਈ ਨੂੰ ਆਵੇ ਕੋਈ ਡੇਢ ਲਾਲੇ ਦੋ ਲਾਲੇ, ਮਗਰ ਕੱਟਾ ਜੀ।
ਮਗਰ ਦੇ ਆ ਕੱਟਾ ਜੀ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਕੱਢੋ ਜੀ ਬਾਹਰ ਇਹਨੂੰ ਵੀ।
ਇਹ ਵੀ ਸਵੇਰੇ ਇੱਥੇ ਕੀ ਚੋ ਕੇ ਲਿਆਂਦੀ ਮਹੀਂ, ਤੁਹਾਡੇ ਗਾੜੀ ਗਾੜੀ ਮਾਲ ਆਇਆ ਸਵੇਰੇ ਨਾ, ਕੋਈ ਨੌ ਦਸ ਵਜੇ ਚੋਈ, ਕੋਈ ਗਿਆਰਾਂ ਵਜੇ ਚੋਈ ਆ।
ਠੀਕ ਹੈ ਜੀ। ਹਾਂ, ਬਾਕੀ ਕੱਦ ਕਾਠ ਸੋਹਣਾ ਰਾਜੀ ਹੈ ਨਾ, ਅੱਜ ਉੜਦੀਆਂ ਵਾਲੇ ਮੁੱਲ ਦਾ ਹੈ ਨਾ ਜੀ।
ਕੱਦ ਵੱਡਾ, ਬਾਕੀ ਰੇਟ ਉੱਡੀ ਉੜਦੀਆਂ ਵਾਲੇ ਹੋਣੇ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ,
ਬਾਕੀ ਨੀਲੀ ਦੀ ਮਹੀਂ ਆਉਂਦੀ ਬਾਰਡਰ ਬੈਲਟ ਦੀ ਮੈਂ ਜੀ।
ਠੀਕ ਹੈ ਜੀ।
ਹਾਂਜੀ।
ਆਹ ਜੀ ਪਿੱਠ ਪੁੜੇ ਦੀ ਚੜਾਈ ਚੈੱਕ ਕਰ ਲਿਓ। ਦੁੱਧ ਕਿੰਨਾ ਦੱਸਿਆ ਜੀ ਚਵਾਵਣ?
ਦੁੱਧ ਭਾਜੀ ਅੱਠ ਲੀਟਰ।
ਅੱਠ ਲੀਟਰ ਚਵਾਵਾਂ ਦੁੱਧ ਮੌਕੇ ਦਾ ਹੋਊਗਾ ਜੀ।
ਹਾਂਜੀ ਹਾਂਜੀ ਹਾਂਜੀ।
ਲਓ ਜੀ ਵਰਿਆਮ ਸਿੰਘ ਜੀ, ਛੱਡੋ ਉਹਦਾ ਮੁੱਲ।
ਭਾਜੀ ਵੇਖ ਲਓ, ਏਡੀ ਝੋਟੀ ਤੇ ਲੱਖ ਲੱਖ ਵੀ ਕਰੀ ਜਾਂਦੇ ਆ, ਹੈਂ,
ਆਹ ਕਰੋ ਚੈੱਕ ਜੀ, ਹੈ ਨਾ ਜੀ, ਪੂਰੀ ਬਰੀਡ ਹੈ ਜੀ ਇਹ ਵੀ।
ਲੱਖ ਲੱਖ ਹੀ ਕਰੀ ਜਾਂਦੇ ਏਡੀਆਂ ਝੋਟੀਆਂ ਦਾ, ਆਪਾਂ ਜਾਇਜ਼ ਹੀ ਦੇਣੀ ਆ।
ਆਹ ਲਓ ਜੀ। ਅੱਛਾ ਵਰਿਆਮ ਸਿੰਘ ਜੀ, ਇਹ ਤੋਕੜ ਗੱਭਣ?
ਨਹੀਂ ਜੀ ਨਹੀਂ, ਇਹ ਬੱਚੇ ਵਾਲੀ ਮਹੀਂ ਕੱਲੀ ਦੁੱਧ ਵਾਲੀ।
ਅੱਛਾ, ਬੱਚੇ ਵਾਲੀ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਆਹ ਲਓ ਜੀ, ਥਣਾਂ ਦੀ ਕੁਆਲਿਟੀ ਚੈੱਕ ਕਰ ਲਓ। ਬੱਚਾ ਲਾਉਂਦੇ ਸਾਰੇ ਵੀ ਥਣ ਪਸਮਾ ਚ ਲੈ ਜੀ। ਆਹ ਲਓ ਜੀ, ਕਰਿਓ ਚੈੱਕ, ਹੱਡਾਂ ਪੈਰਾਂ ਦੀ ਪੂਰੀ ਖੁੱਲੀ ਰਾਜੀ, ਪੂਰੀ ਕੱਦ ਕਾਠ ਵੱਡਾ। ਲਓ ਜੀ, ਕਰਿਓ ਚੈੱਕ ਦੋਸਤੋ ਜਰੂਰ।
ਬਾਕੀ ਰੇਟ ਜਾਇਜ਼ ਆ ਜੀ,
ਹਾਂਜੀ, ਕਿੰਨਾ ਰੇਟ ਕਰਨਾ ਜੀ ਇਹਦਾ?
ਨੱਬੇ ਚ ਕਰ ਦਈਏ ਪੌਣ।
ਨੱਬੇ ਹਜ਼ਾਰ ਰੁਪਏ ਜੀ।
ਹਾਂ ਹਾਂਜੀ,
ਨੱਬੇ ਹਜ਼ਾਰ ਤੇ ਥੋੜਾ ਨਜਾਇਜ਼ ਨਹੀਂ ਹੋ ਜਾਂਦਾ? ਜਾਇਜ਼ ਜਾਇਜ਼ ਕਰੀਏ।
ਅੱਸੀ ਚ,
ਅੱਸੀ ਹਜ਼ਾਰ ਰੁਪਏ। ਹਾਂਜੀ ਭਾਜੀ, ਹੋਰ ਜਾਇਜ਼ ਕਰੀਏ ਜੀ। ਲਓ ਜੀ, ਹਾਂਜੀ,
ਪੂਰੇ ਅਠੱਤਰ ਹਜ਼ਾਰ ਚ ਪਹੁੰਚ ਜੇ।
ਅਠੱਤਰ ਹਜ਼ਾਰ ਰੁਪਏ ਜੀ। ਓਕੇ ਜੀ।
ਹਾਂ, ਗੱਡੀ ਕੋ ਆਪਦੀ ਲਿਆਉਂਦਾ ਪਝੱਤਰ ਹਜ਼ਾਰ ਦੀ ਮਹੀਂ ਦੇਣੀ।
ਲਓ ਜੀ, ਪਝੱਤਰ ਹਜ਼ਾਰ ਰੁਪਏ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ
ਅੱਠ ਕਿਲੋ ਦੁੱਧ ਤੇ ਮੱਝ ਦਾ ਕੱਦ ਕਾਠ ਚੈੱਕ ਕਰੋ ਤੇ ਬੱਚਾ ਕੱਟਾ ਦੋਵੇਂ ਟਾਈਮ ਬੱਚੇ ਦੇ ਮਿਲਦੀ ਹੈ।
ਹਾਂਜੀ ਹਾਂਜੀ, ਅਠੱਤਰ ਚ ਪਹੁੰਚ, ਗੱਡੀ ਆਪਦੀ ਲਿਆਉਂਦਾ ਪਝੱਤਰ।
ਤੇ ਇਹਦੀ ਹੈਗੀ ਜੀ ਅਠੱਤਰ ਹਜ਼ਾਰ ਰੁਪਏ ਚ ਪਹੁੰਚ ਹੈ ਨਾ ਜੀ, ਪਝੱਤਰ ਹਜ਼ਾਰ ਦੀ ਹੈ ਨਾ ਜੀ। ਆਓ ਜੀ ਤਿੰਨ ਨੰਬਰ ਤੇ।
ਆਹ ਲਓ ਜੀ, ਕਰਿਓ ਚੈੱਕ।
ਗਾੜੀ ਭਾਜੀ ਸੂਆ ਦੂਜਾ, ਇਹ ਵੀ ਹੁਣੇ ਲਿਆਂਦੀ ਚੋ ਕੇ।
ਦੂਜਾ ਸੂਆ। ਠੀਕ ਹੈ ਜੀ। ਆ ਮੇਰੇ ਆਉਣ ਤੋਂ ਗਾੜੀ ਥੋੜਾ ਪਹਿਲਾਂ ਆਈ ਹੈ।
ਹਾਂਜੀ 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 ਹਾਂਜੀ।
ਹਾਂਜੀ, ਇਹਦੇ ਮਗਰ ਬੱਚਾ ਹੈਗਾ ਜੀ?
ਇਹਦੇ ਮਗਰ ਵੀ, ਇਹਦੇ ਮਗਰ ਕੱਟੀ ਆ ਜੀ। ਇਹਦੇ ਥੱਲੇ ਵੀ ਦੁੱਧ ਅੱਠ ਕਿਲੋ ਆ।
ਇਹਦੇ ਮਗਰ ਕੱਟੀ ਹੈ ਨਾ। ਇਹਦੇ ਥੱਲੇ ਦੁੱਧ ਅੱਠ ਕਿਲੋ ਹੈ ਨਾ ਜੀ?
ਹਾਂਜੀ ਹਾਂਜੀ, ਲੈ ਆਓ ਬੱਚਾ ਇਹਦਾ।
ਠੀਕ ਹੈ ਜੀ। ਇਹਦੀ ਦੋਸਤੋ ਚਵਾਈ ਹੋ ਕੇ ਆਈ ਹੈ, ਕਿਉਂਕਿ ਜਦੋਂ ਵੀ ਜਾਂਦੇ ਆ ਭਾਜੀ ਨਹੀਂ, ਇਹ ਆਪਣੀ ਤਸੱਲੀ ਇੱਕ ਵਾਰ ਪੂਰੀ ਕਰਦੇ ਆ, ਇੱਕ ਟਾਈਮ ਦੋ ਟਾਈਮ ਚੋ ਕੇ। ਇਹਦੀ ਮੈਂ ਦੀ ਚਵਾਈ ਦੀ ਪ੍ਰੋਪਰ ਸਾਰੀ ਹੋ ਕੇ ਆਈ ਹੈ। ਹਾਂਜੀ, ਤੇ ਵਰਿਆਮ ਸਿੰਘ ਜੀ, ਦੁੱਧ ਕਿੰਨਾ ਦੇ ਹਾਜ਼ਰ?
ਹਾਂਜੀ, ਦੁੱਧ ਭਾਜੀ ਅੱਠ ਲੀਟਰ ਆ।
ਅੱਠ ਲੀਟਰ ਪੱਕਾ ਜੀ?
ਇਹਦੀ ਕੱਟੀ ਨੂੰ ਮਰਾ ਦੇ ਝਾਤੀ।
ਹਾਂਜੀ, ਕੱਟੀ ਨੂੰ ਦਿੱਤਾ। ਆਹ ਲੋ, ਕਰਿਓ ਚੈੱਕ ਜੀ, ਬੱਚਾ ਇਹਦੇ ਮਗਰ ਆ ਕੱਟੀ ਜੇ, ਬੜੀ ਸੋਹਣੀ ਹੈ। ਤੋਰੀਏ ਜੀ ਇਹਨੂੰ, ਖੋਲੀਏ।
ਲਓ ਜੀ ਜ਼ਰੂਰ।
ਲਓ ਜੀ, ਖੋਲ ਕੇ ਤੁਹਾਨੂੰ ਦਿਖਾ ਦਿੰਦੇ। ਸੂਆ ਦੂਜਾ ਸੂਈ ਹੈ ਤੇ ਸੂਈ ਨੂੰ ਕੋਈ ਕਿੰਨਾ ਟਾਈਮ ਦੱਸਿਆ ਗਿਆ?
ਸੂਈ ਨੂੰ ਕੋਈ ਇਹਦੀ ਕੋਈ ਮਹੀਨਾ ਹੋਊਗਾ, ਮਹੀਨਾ ਸਵਾ ਮਹੀਨਾ।
ਮਹੀਨੇ ਦੇ ਲਾਗੇ ਬੰਨਾ ਹੋਊਗਾ ਜੀ, ਥੋੜਾ ਬੜਾ ਕੋਈ ਉੱਤੇ ਥੱਲੇ ਹੋ ਸਕਦਾ ਇੱਕ ਦੋ ਦਿਨ ਦਾ।
ਹਾਂਜੀ
ਸੂਆ ਦੂਜਾ ਸੂਈ ਤੇ ਬੱਚਾ ਤੇ ਮਗਰ ਕੱਟੀ, ਅੱਠ ਕਿਲੋ ਚਵਾਵਾਂ ਦੁੱਧ ਮੌਕੇ ਦਾ ਤਿਆਰ ਹੈ। ਇਹਦੀ ਪ੍ਰੋਪਰ ਚਵਾਈ ਸਾਰੀ ਹੋ ਕੇ ਆਈ ਜੀ। ਹਾ ਲਓ ਜੀ, ਦੀ ਪਿੱਠ ਪੜੀ ਚੜਾਈ ਚੈੱਕ ਕਰ ਲਓ। ਕਰਿਓ ਚੈੱਕ ਜੀ ਦੋਸਤੋ ਜਰੂਰ। ਲਓ ਜੀ, ਵੇਖੋ ਜੀ, ਥੋੜਾ ਜਿਹਾ ਸਿੰਗ ਖੁੱਲਾ ਰੱਖਦੀ ਹੈ, ਬਾਕੀ ਕੱਦ ਕਾਠ ਵਾਲੇ ਪਾਸਿਓਂ ਵੇਖ ਲਿਓ। ਲਓ ਜੀ, ਕਰੋ ਚੈੱਕ ਜੀ। ਬਾਕੀ ਵਰਿਆਮ ਸਿੰਘ ਕੋ ਮੁੱਲ ਦਾ ਪੁੱਛ ਲੈਂਦੇ ਆ। ਬਾਈ ਵਰਿਆਮ ਜੀ, ਕਿੰਨਾ ਮੁੱਲ ਇਹਦਾ ਜੀ?
ਭਾਜੀ ਅੱਠ ਲੀਟਰ ਦੁੱਧ ਸੂਈ ਮਹੀਨੇ ਦੀ, ਸੂਆ ਭੈਣ ਭਰਾ ਆਪਦਾ ਗੈਸ ਕਰ ਲਵੇ।
ਹਾਂਜੀ, ਠੀਕ ਹੈ ਜੀ,
ਉਹਨਾਂ ਦੇ ਕਹਿਣ ਮੁਤਾਬਕ ਦੂਜਾ ਕੋਈ ਤੀਜਾ ਲਾ ਲੇ, ਚੌਥਾ ਲਾ ਲੇ, ਭਾਵੇਂ ਲਾ ਲੇ, ਦਸਵਾਂ ਦੀ ਸਮਝ ਲਓ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ ਕਿੰਨਾ ਹੋਊਗਾ ਜੀ?
ਇਹਦਾ ਮੁੱਲ ਕਰ ਦਈਏ ਪੈਂਹਠ ਚ ਪਹੁੰਚ, ਸੱਠ ਚ ਕਰ ਦਈਏ, ਸੱਠ ਚ
ਕਰੋ ਜੀ। ਹਾਂਜੀ, ਸੱਠ ਹੈਗੀ ਕੋਈ ਗੁੰਜਾਇਸ਼ ਭਾਜੀ ਹੋਰ?
ਪੂਰੇ ਅਠਵੰਜਾ ਹਜ਼ਾਰ ਚ ਪਹੁੰਚ ਜੀ।
ਲਓ, ਸ਼ੁਕਰ ਹੈ ਜੀ।
ਠੀਕ, ਅਠਵੰਜਾ ਹਜ਼ਾਰ ਚ ਪਹੁੰਚ, ਗੱਡੀ ਕੋ ਆਪਦੇ ਲਿਆਉਂਦਾ ਪਚਵੰਜਾ ਹਜ਼ਾਰ ਚ ਬਹਿੰਦੇ।
ਠੀਕ ਹੈ ਜੀ। ਲਓ ਜੀ, ਕਰਿਓ ਚੈੱਕ, ਅਠਵੰਜਾ ਨਿੱਕਾ ਜਿਹਾ ਮੁੱਲ ਹੈ ਨਾ ਜੀ।
ਹਾਂਜੀ ਹਾਂਜੀ
ਠੀਕ ਹੈ ਜੀ। ਆਓ ਜੀ ਅੱਗੇ ਚਾਰ ਨੰਬਰ ਤੇ।
ਹਾਂਜੀ।
ਰਾਮ ਸਿੰਘ ਜੀ, ਆਓ ਜੀ ਇਹਦੇ ਬਾਰੇ।
ਇਹ ਭਾਜੀ ਮਹੀਂ ਜੇ ਗੱਭਣ,
ਅੱਛਾ ਜੀ, ਕਿੰਨੇ ਟਾਈਮ ਦੀ?
ਇਹ ਚੌਂ ਮਹੀਨਿਆਂ ਦੀ ਗੱਭਣ ਆ
ਚਾਰ ਮਹੀਨੇ ਦੀ ਗੱਭਣ, ਕਨਫਰਮ ਚੈੱਕ ਪਾਸੇ ਦੀ।
ਤੇ ਦੁੱਧ ਹੈਗਾ ਜੇ ਮਹੀਂ ਥੱਲੇ ਸੱਤ ਅੱਠ ਕਿਲੋ, ਅੱਠ ਅੱਠ ਕਿਲੋ ਦੁੱਧ ਆ।
ਅੱਛਾ ਜੀ, ਹੁਣ ਜਿਹੜਾ ਚਵਾਉਣ ਡਈ ਹੈ ਸੱਤ ਕਿਲੋ ਮੰਨ ਕੇ ਕੋਈ ਸੌਦਾ ਕਰ ਲੈ, ਪੂਰਾ ਅੱਠ ਹੀ ਹੈ ਨਾ?
ਹਾਂ, ਸੱਤ ਦੁੱਧ ਅੱਠ ਹੀ ਹੋਊਗਾ ਭਾਜੀ। ਹਾਂ, ਪਰ ਜਿਹੜਾ ਇਹਦੇ ਮਗਰ ਬੱਚਾ ਨਾ ਕੱਟਾ, ਕੱਟਾ ਇਹ ਭਾਜੀ ਦਸ ਹਜ਼ਾਰ ਦਾ।
ਠੀਕ, ਹਾਂਜੀ ਹਾਂਜੀ ਹਾਂਜੀ। ਅੱਛਾ ਜੀ, ਇਹਦੇ ਮਗਰ ਕੱਟਾ ਵਾ।
ਹਾਂਜੀ ਹਾਂਜੀ
ਠੀਕ ਹੈ ਜੀ, ਕਨਫਰਮ ਚੈੱਕ ਪਾਸ, ਚਾਰ ਮਹੀਨੇ, ਦੁੱਧ ਅੱਠ ਕਿਲੋ ਤੇ ਬੱਚਾ ਮਗਰ ਕੱਟਾ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ, ਤੇ ਮਗਰ ਕੱਟਾ ਜੀ।
ਮਿਲਦੀ ਬੱਚੇ ਦੇ?
ਹਾਂਜੀ, ਮਿਲਦੀ ਬੱਚੇ ਤੇ ਆ। ਇਹ ਵੀ ਮਹੀਂ ਦੀਆਂ ਅੱਖਾਂ ਬਿੱਲੀਆਂ ਜੀ ਤੇ ਨੀਲੀ ਦੀ ਨਸਲ ਚ ਆਉਂਦੀ।
ਹਾਂਜੀ, ਕੁਝ ਕ੍ਰੋਸ ਅੰਗ ਨੀਲੀ ਰਾਵੀ ਦਾ ਰੱਖਦੀ ਹੈ ਨਾ ਜੀ।
ਹਾਂਜੀ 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 ਹਾਂਜੀ, ਆਵੇ ਬਸ ਕਰੋ ਭਾਜੀ ਜਗਰਾਜ ਦਾ ਸੀਮਨ।
ਇਹਨੂੰ ਤੋੜ ਕੇ ਦਿਖਾ ਦਈਏ, ਬੱਚਾ ਬਾਅਦ ਚ ਦਿਖਾ ਦਿੰਦੇ ਆ। ਜੇ ਬੱਚਾ ਇਹਦੇ ਮਗਰ ਕੱਟਾ ਜੀ। ਆ ਲਓ ਜੀ, ਬੜਾ ਸੋਹਣਾ ਸੀਮਨ ਹੈ, ਜੁਗਰਾਜ ਮਾਲੀ ਦਾ ਸੀਮਨ ਹੈ।
ਹਾਂਜੀ, ਜਗਰਾਜ ਦਾ ਸੀਮਨ। ਹਾਂ, ਇਹਨੂੰ ਚੰਗਾ ਭਲਾ ਬੰਦਾ ਇਹ ਵੀ ਦੁੱਧ ਪੀਂਦਾ ਹੈ ਤੇ ਇਹਨੂੰ ਵੀ ਜਿਹਨੇ ਮਾਂ ਦਾ ਦੁੱਧ ਪੀਤਾ ਉਹ ਹੀ ਫੜੂਗਾ।
ਆ ਲਓ ਜੀ, ਕਰਿਓ ਜੀ। ਠੀਕ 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 ਹੈ ਜੀ।
ਹਾਂਜੀ ਹਾਂਜੀ,
ਲਓ ਜੀ, ਕਰਿਓ ਚੈੱਕ। ਆ ਲਓ ਜੀ।
ਇਹਨੂੰ ਵੀ ਨਾ ਜਿਹਨੇ ਮਾਂ ਦਾ ਦੁੱਧ ਪੀਤਾ ਹੋਊ ਨਾ,
ਹਾਂਜੀ ਦੋਸਤੋ, ਬੱਚੇ ਤੇ ਮਿਲਦੀ ਜੇ, ਦੋਵੇਂ ਟਾਈਮ ਵੇਖ ਲਿਓ, ਚੈੱਕ ਕਰ ਲਿਓ।
ਆ ਵੇਖੋ
ਤੇ ਆਹ ਲਓ ਜੀ, ਧਾਰਾਂ ਵੇਖੋ ਜੀ, ਭਾਜੀ ਕੋ ਕੱਟਾ ਨਹੀਂ ਫੜਿਆ ਜਾਣਾ। ਆਹ ਕਰਿਓ ਚੈੱਕ ਜੀ, ਇਹ ਵੀ ਮੱਛੀ ਮੋਟਰੀ ਹੈ ਜੀ। ਲਓ ਜੀ, ਮੂਹਰਲੇ ਥਣਾਂ ਦੀਆਂ ਧਾਰਾਂ। ਠੀਕ ਹੈ ਜੀ।
ਆ ਜੀ ਮਗਲੇ ਥਣਾਂ ਦੇ ਧਾਰਾਂ।
ਪਰ ਕੱਟਾ ਜਿਹਨੇ ਕਿਲੋ ਦੁੱਧ
ਠੀਕ ਹੈ ਵਰਿਆਮ ਸਿੰਘ ਜੀ, ਛੱਡ ਦਿਓ ਜੀ। ਬਾਕੀ ਥਣ ਵੇਖੋ ਜੀ ਪਸਮ ਕੇ, ਮੈਂ ਪਸਮਾ ਦੇ ਵਿੱਚ ਆ ਗਈ।
ਕੱਟਾ ਕਿਲੋ ਦੁੱਧ ਪੀਊਗਾ
ਹਾਂਜੀ, ਆ ਵੇਖੋ ਕੱਟਾ ਦਸ ਹਜ਼ਾਰ ਦਾ ਭਾਜੀ।
ਕੱਟਾ ਬੜੇ ਚੰਗੇ, ਬੜੇ ਚੰਗੇ ਸੀਮਨ ਦਾ ਹੈ ਨਾ ਜੀ।
ਉਹ ਦਿੰਦੇ ਨਹੀਂ ਬੱਚਾ, ਮੈਂ ਬੱਚੇ ਦਾ ਕਰਕੇ ਮਹੀਂ ਕਰਨੀ ਆਪਾਂ, ਬੱਚੇ ਤੇ ਮਿਲਦੀ ਆ।
ਹਾਂ ਠੀਕ ਹੈ, ਠੀਕ ਹੈ ਜੀ।
ਵੇਖ ਲਓ, ਬਾਕੀ ਇਹ ਮਗਰ ਵੀ ਅੱਧ ਚਾਈ ਆ ਭਾਜੀ।
ਅੱਧ ਚਾਹੀ ਹੈ ਨਾ ਜੀ। ਪੰਜ ਪੰਜ ਮਹੀਨਿਆਂ ਦੀ
ਤਿੰਨ ਆਫਰ ਆ, ਨਾਲ ਮਹੀਂ, ਚਾਰ ਹੀ ਹੋ ਗਏ, ਨਾਲ ਮਹੀਂ, ਨਾਲ ਦੁੱਧ, ਨਾਲ ਗਾਂ ਵੀ ਗੱਭਣ ਤੇ ਨਾਲ ਬੱਚਾ।
ਨਾਲ ਬੱਚਾ। ਠੀਕ ਹੈ ਜੀ।
ਹਾਂਜੀ ਹਾਂਜੀ
ਅੱਛਾ, ਅੱਠ ਕਿਲੋ ਦੁੱਧ ਤੇ ਕੱਟਾ ਬੜਾ ਸੋਹਣਾ ਜੀ ਹੈ ਨਾ, ਬੜੀ ਬਰੀਡ ਵਾਲਾ।
ਹਾਂਜੀ ਹਾਂਜੀ।
ਠੀਕ ਹੈ ਜੀ।
ਚਲੋ ਭੈਣ ਭਰਾ ਸਮਝਦਾਰ ਆ, ਉਹਦੇ ਵੀ ਜਗਰਾਜ ਦਾ ਸੀਵਨ ਸੀ ਤੇ ਪਹਿਲੇ ਸੂਏ ਝੋਟੀ ਸੂਈ ਆ ਤੇ ਦੂਜੇ ਦੀ ਗੱਭਣ ਜੀ।
ਅੱਛਾ ਜੀ, ਚਲੋ ਦੂਜੇ ਵਾਸਤੇ ਮੂਹਰੇ ਗੱਭਣ ਹੈ ਨਾ ਜੀ।
ਹਾਂਜੀ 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 ਹਾਂਜੀ।
ਆ ਲਓ ਜੀ, ਕਰਿਓ ਚੈੱਕ ਜੀ।
ਇਹ ਤੇ ਭਾਜੀ ਜਿਹੜਾ ਲੈ ਲੂ ਮਗਰ ਕੱਟਾ ਹੀ ਵਾਧੂ ਉਹਨੂੰ।
ਆ ਲਓ ਜੀ, ਕਰਿਓ ਚੈੱਕ ਜੀ, ਬੱਚਾ ਵੀ ਨਾਲ ਨਾਲ।
ਹਾਂਜੀ
ਆ ਲਓ ਜੀ, ਵੇਖੋ ਜੀ। ਲਓ ਜੀ, ਸੂਆ ਪਹਿਲਾ ਸੂਈ, ਦੂਜੇ ਹੱਥੇ ਮੂਹਰੇ ਗੱਭਣ।
ਹਾਂਜੀ
ਤੇ ਇਹ ਚਾਰ ਮਹੀਨੇ ਦੀ ਵਰਿਆਮ, ਚਾਰ ਮਹੀਨੇ ਦੀ ਕਨਫਰਮ ਚੈੱਕ ਪਾਸ, ਅੱਠ ਕਿਲੋ ਦੁੱਧ ਮੌਜੂਦਾ ਤਿਆਰ ਜਿਹੜਾ ਹੁਣ।
ਹਾਂਜੀ, ਚੌਂ ਦੀ। ਹਾਂਜੀ ਹਾਂਜੀ ਹਾਂਜੀ
ਲਓ ਜੀ, ਕਰੋ ਜੀ ਚੈੱਕ। ਵਰਿਆਮ ਸਿੰਘ ਜੀ, ਮੁੱਲ ਕਿੰਨਾ ਹੋਊਗਾ?
ਹਾਂਜੀ।
ਮੁੱਲ ਦਾ ਕਿੰਨਾ ਹੋਊਗਾ?
ਮੁੱਲ ਭਾਜੀ ਜਾਇਜ਼ ਹੀ ਆ।
ਜੀ ਵੇਖ ਕੇ ਡੇਢ ਲੱਖ ਹੀ ਜੀ ਕਰ ਕੱਟਾ ਡੇਢ ਲੱਖ ਦਾ ਫੜ
ਵਾਕਈ ਚਾਹੀਦਾ ਚਾਹੀਦਾ ਵਾਕਈ ਹੈ ਨਾ ਜੀ। ਹਾਂਜੀ, ਦੱਸੋ ਜੀ, ਦੱਸੋ ਜੀ।
ਹਾਂਜੀ
ਇੱਧਰ
ਲਓ ਜੀ, ਮਾਲੀ ਵੀ ਪੂਰਾ ਆਉਂਦਾ ਜੀ, ਮੈਨੂੰ ਜਿੱਦਾਂ ਮਰਜ਼ੀ ਜੋ ਮਰਜ਼ੀ ਚੀਜ਼ ਖਾਈ ਜਾਓ। ਹਾਂਜੀ, ਦੱਸੋ ਜੀ ਇਹਦਾ ਮੁੱਲ ਫਿਰ ਕਿੰਨੇ ਚ ਪਹੁੰਚ?
ਹਾਂਜੀ ਭਾਜੀ ਚਾਰ ਆਫਰ ਦੇ ਨਾਲ ਭੈਣ ਭਰਾਵਾਂ ਨੂੰ।
ਹਾਂਜੀ, ਮੈਂ ਦਿਖਾਤੇ ਆ, ਬੱਚਾ ਵੀ ਨਾਲ ਜੇ, ਮੱਝ ਵੀ ਨਾਲ।
ਹਾਂਜੀ ਹਾਂਜੀ। ਤੇ ਇੱਕ ਗੱਲ ਆ, ਆਪਾਂ ਵਿੱਚ ਭੈਣ ਭਰਾਵਾਂ ਨੂੰ ਦੱਸ ਦੇਣਾ ਵਾ
ਠੀਕ ਹੈ ਜੀ।
ਤੇ ਕਰ ਦਈਏ ਇਹਦੀ ਪਚਾਨਵੇਂ ਚ ਪਹੁੰਚ।
ਪਚਾਨਵੇਂ ਹਜ਼ਾਰ ਰੁਪਏ। ਵੇਖਿਓ ਵੇਖਿਓ ਵੇਖਿਓ, ਪਚਾਨਵੇਂ ਹਜ਼ਾਰ ਰੁਪਏ ਜ਼ਿਆਦਾ ਨਹੀਂ ਜੀ?
ਹਾਂਜੀ ਹਾਂਜੀ ਹਾਂਜੀ। ਹੋਰ ਦੱਸੋ ਤੁਸੀਂ ਭਾਜੀ।
ਮਾਨ ਤਾਨ ਜਿਹਾ ਕਰੀਏ ਹੈ।
ਤਿਰਾਸੀ ਚ ਕਰ
ਨਹੀਂ ਪੰਜਾਹ
ਪਚਾਸੀ ਹਜ਼ਾਰ ਰੁਪਏ ਜੀ।
ਕਿ ਤਿਰਾਸੀ ਚ ਕਰਨਾ। ਚਲੋ ਜੋ ਆਖਤਾ
ਤਿਰਾਸੀ ਹੈ।
ਤਿਰਾਸੀ ਚ ਜਾਂਦੇ ਕੋਈ ਨਹੀਂ ਜਾਂਦੇ।
ਜੋ ਆਖਤਾ ਜੀ, ਤਿਰਾਸੀ ਚ ਪਹੁੰਚ, ਗੱਡੀ ਕੋ ਆਪਦੇ ਲਈ ਅੱਸੀ ਹਜ਼ਾਰ ਦੀ ਮਹੀਂ ਦੇਣੀ ਜੇ, ਚੌਂ ਮਹੀਨਿਆਂ ਦੀ ਚੈੱਕ ਪਾਸ, ਅੱਠ ਕਿਲੋ ਦੁੱਧ ਨਾਲ ਕੱਟਾ।
ਹਾਂਜੀ, ਅੱਸੀ ਹਜ਼ਾਰ ਰੁਪਏ ਦੇ ਹੈ ਨਾਲ ਕੱਟਾ ਹੈ ਨਾ ਜੀ।
ਹਾਂਜੀ,
ਇਹ ਵੀ ਵੇਖੋ ਤੇ ਇੱਧਰ ਵੀ ਵੇਖੋ, ਇੱਧਰ ਵੀ ਵੇਖੀ,
ਨਸਲਾਂ ਦੇ ਮੁੱਲ ਦਿਆ। ਵੇਖੋ ਇੱਧਰ ਦੇਖੋ, ਇੱਧਰ ਦੇਖੋ,
ਦੋਵੇਂ ਨਸਲਾਂ ਇੱਕ,
ਆਹ ਵੇਖੋ ਜੀ ਬਰੀਡਾਂ।
ਇੱਧਰ ਵੇਖੋ।
ਲਓ ਜੀ, ਕਰੋ ਜੀ ਚੈੱਕ।
ਹਾਂਜੀ ਹਾਂਜੀ।
ਦੋਵੇਂ ਨਸਲਾਂ ਇੱਕੋ ਜਿਹੀਆਂ।
ਮਾਂ ਪੋਤੀ ਸੀਲ ਆ।
ਬੜੀ ਵਧੀਆ ਗੱਲ ਹੈ ਜੀ।
ਆ ਵੇਖੋ, ਲਓ
ਠੀਕ ਹੈ,
ਇਸ ਤਰ੍ਹਾਂ ਬੱਚਾ ਖਲੋਂਦਾ ਹੀ ਨਹੀਂ, ਇਸ ਤਰ੍ਹਾਂ ਖਲੋਤਾ, ਇਸ ਤਰ੍ਹਾਂ
ਲਓ ਜੀ ਇੱਧਰ ਆ ਵੇਖੋ, ਆ
ਠੀਕ ਹੈ ਜੀ,
ਬੱਚਾ ਖਲੋਂਦਾ ਕੋਈ
ਵੇਖੋ ਜੀ।
ਠੀਕ ਹੈ। ਲਓ ਜੀ, ਕਰੋ ਜੀ ਚੈੱਕ।
ਇਹ ਮੂੰਹ, ਇਹ ਉਹ ਝੋਟੀ ਮੂੰਹ ਇੱਧਰ ਦੇਖੋ,
ਹੈ ਜੀ,
ਛਿੱਗੀ।
ਛਿੱਗੀ ਆ।
ਛਿੱਗੀ ਹੋ ਗਈ ਹੈ ਨਾ ਜੀ, ਛਿੱਗੀ ਹੋ ਗਈ ਹੈ।
ਹਾਂਜੀ, ਛਿੱਗੀ ਆ।
ਹਾਂਜੀ,
ਤੇ ਪਹਿਲਾ ਸੂਆ ਤੇ ਦੂਜੇ ਸੂਏ ਦੀ ਗੱਭਣ ਚੌਂ ਮਹੀਨਿਆਂ ਦੀ, ਚੌਂ ਮਹੀਨਿਆਂ ਦੀ ਗੱਭਣ, ਅੱਠ ਕਿਲੋ ਦੁੱਧ ਨਾਲ ਕਟਾ, ਤਿਰਾਸੀ ਹਜ਼ਾਰ ਚ ਪਹੁੰਚ, ਸੌ ਕਿਲੋਮੀਟਰ ਤੀਕਰ ਗੱਡੀ ਕੋ ਆਪਦੇ ਲਈ ਅੱਸੀ ਹਜ਼ਾਰ ਦੀ ਮਹੀਂ।
ਠੀਕ ਹੈ ਜੀ, ਨਾਲ ਕੱਟਾ। ਹਾਂਜੀ, ਲੈ ਜਾਓ ਜੀ। ਅੱਸੀ ਹਜ਼ਾਰ ਰੁਪਏ ਦੀ ਮੱਝ ਮਿਲਣੀ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਚਾਰ ਆਫਰਾਂ ਜੇ ਨਾਲ ਇਹਦੇ ਮੱਝ ਦੇ।
ਹਾਂਜੀ ਹਾਂਜੀ ਹਾਂਜੀ।
ਆਹ ਲਓ ਜੀ, ਕਰੋ ਚੈੱਕ ਜੀ। ਬੰਦੋ ਭਾਜੀ ਕੱਟਾ। ਆ ਲਓ ਜੀ,
ਬੰਦ ਹੋ ਇੱਥੇ ਕਰੋ।
ਤਗੜੇ ਹੋ ਕੇ ਬੰਦੋ ਜੀ ਕੱਟਾ ਹੁਣ ਤੁਸੀਂ।
ਹਾਂਜੀ, ਇੱਥੇ ਬੰਦ ਹੋ ਇੱਥੇ
ਬਿਲਕੁਲ ਰਿੰਗ ਸਿੰਘ ਨਿੱਕਾ ਨਿੱਕਾ ਤੇ ਸੂਆ ਪਹਿਲਾ ਸੂਈ ਦੇ। ਤੇ ਬਾਕੀ ਜਿਹੜੀਆਂ ਇਹਦੀਆਂ ਖੂਬੀਆਂ ਤੁਹਾਨੂੰ ਸਾਰੀਆਂ ਵਿਖਾਤੀਆਂ। ਇਹਦੀ ਤਿਰਾਸੀ ਹਜ਼ਾਰ ਚ ਸੌ ਕਿਲੋਮੀਟਰ ਤੱਕ ਦੀ ਪਹੁੰਚ
ਭਾਜੀ। ਫੇਰ ਭੈਣ ਭਰਾਵਾਂ ਆਖਣਾ ਇੱਥੇ ਹੀ ਘੰਟਾ ਲਾਤਾ, ਸਿਫਤਾਂ ਕਰਨ ਨੂੰ ਜੀ ਕਰਦਾ, ਚੀਜ਼ ਚੰਗੀ ਹੋਵੇ ਉਹਦੀਆਂ ਸਿਫਤਾਂ ਨੂੰ।
ਸਿਫਤ ਹੋ ਜਾਂਦੀ ਮਤਲਬ ਮੁੱਲੇ ਹੈ ਨਾ ਜੀ।
ਹਾਂਜੀ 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 ਹਾਂਜੀ
ਠੀਕ ਹੈ ਜੀ, ਆਓ ਜੀ ਪੰਜ ਨੰਬਰ ਤੇ। ਵੱਡਾ ਕੱਦ ਕਾਠ ਮੈਂ ਦਾ,
ਭਾਜੀ ਤੀਜੇ ਸੂਏ ਮਹੀਂ ਸੂਣੀ ਜੇ।
ਤੀਜਾ ਸੂਆ ਸੂਣੀ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਜੀ ਇਹ ਗੱਭਣ ਜੀ ਕਨਫਰਮ ਚੈੱਕ ਪਾਸ,
ਭਾਜੀ ਸਾਢੇ ਪੰਜਾਂ ਛੇਆਂ ਮਹੀਨਿਆਂ ਦੀ ਗੱਭਣ ਤੇ ਦੁੱਧ ਹੈਗਾ ਜੀ ਅੱਠ ਲੀਟਰ।
ਠੀਕ ਹੈ ਜੀ। ਅੱਠ ਲੀਟਰ ਦੁੱਧ ਚਵਾਵਾਂ ਜਿਹੜਾ ਚਵਾਉਣ ਦੀ ਹੈ ਨਾ ਜੀ।
ਹਾਂਜੀ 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 ਹਾਂਜੀ।
ਆਹ ਲਓ ਜੀ, ਕਰ ਲਿਓ ਚੈੱਕ, ਬਿਨਾਂ ਬੱਚੇ ਤੋਂ ਜੀ, ਬਿਨਾਂ ਪਹਾੜੇ ਤੋਂ। ਲਓ ਜੀ, ਠੀਕ ਹੈ ਜੀ।
ਉਹ ਥੋੜਾ ਜਿਹਾ ਬਗਾਨਾ ਥਾਂ ਕਰਕੇ ਕਰਦੀ, ਉਦਾਂ ਮੈਂ ਹਿਲਦੀ ਨਹੀਂ ਜੀ।
ਚਲੋ ਹਾਂਜੀ ਠੀਕ ਹੈ। ਇਹ ਇਹ ਵਰਿਆਮ ਸਿੰਘ ਜੀ ਸੂਆ ਕਰਨਾ ਸੂਈ
ਇਹ ਭਾਜੀ ਸੂਆ ਤੀਜਾ ਮੈਂ ਹੀ ਸੋਹਣੀ ਜੇ, ਬਾਕੀ ਭੈਣ ਭਰਾਵਾਂ ਦੀ ਗਾੜੀ ਭਾਵੇਂ ਦਹਵਾਂ ਵਾਲੇ ਆਪਦੀ ਸਮਝ ਵੇਖੇ।
ਤੀਜਾ ਸੂਆ ਸੂਣੀ ਹੈ ਜੀ। ਠੀਕ ਹੈ ਜੀ, ਇਹਨੂੰ ਤੋਰੀਏ ਜੀ।
ਵੱਡੀ ਮੈਂ ਜੇ ਆ ਥੋੜਾ ਜਿਹਾ ਮੈਂ ਆਪਣਾ ਬਗਾਨਾ ਥਾਂ ਕਰਕੇ ਮੰਨ ਲਓ ਆਈ ਨੂੰ ਇਹਨੂੰ ਹੋ ਗਏ ਆ ਵੀ ਤਿੰਨ ਚਾਰ ਹਾਂ ਹੋ ਗਿਆ ਮੈਂ ਇਹਨੂੰ ਆਈ ਨੂੰ ਥੋੜਾ ਆਪਣਾ ਚਾਰ ਚੂਰ ਸੈਲਜ ਕਰਕੇ ਡੰਗਰ ਮੈਂ ਨੇ ਖਾਧਾ ਨਹੀਂ, ਤੇ ਮੈਂ ਗੱਡ ਜਿਹੜੀ ਇਹ ਨਹੀਂ ਵੀ ਕੋਈ ਖੜੂਗਾ ਜਾਂ ਘਰੇ ਆਊਗਾ ਤਾਂ ਮੈਂ ਨਿੱਕੀ ਨਿਕਲੂਗੀ।
ਹਾਂ, ਤਿੰਨ ਤੋਂ ਚਾਰ ਘੰਟੇ ਦਾ ਟਾਈਮ ਹੋ ਗਿਆ ਅੱਜ ਸਵੇਰ ਇਹ ਜਾਣੀ ਕਿ ਹੈ ਨਾ। ਠੀਕ ਹੈ ਜੀ। ਲਓ ਜੀ, ਤੋਰੋ ਨੂੰ।
ਛੇਆਂ ਮਹੀਨਿਆਂ ਦੀ ਗੱਭਣ ਜੇ ਤੇ ਅੱਠ ਲੀਟਰ ਦੁੱਧ ਜੇ ਤੇ ਸੂਆ ਭੈਣ ਭਰਾਵਾਂ ਦੇ ਗਾੜੀ ਆ।
ਛੇ ਮਹੀਨੇ ਦੀ ਹੈ ਨਾ ਜੀ। ਤੇ ਆਹ ਸੱਜਰ ਮੱਝਾਂ ਹੈਗਾ, ਸੱਜਰ ਮੱਝਾਂ ਹੈਗਾ ਦਾ ਆਰਡਰ ਹੈ ਨਾ ਜੀ, ਨਿਖੜਵੇਂ ਚਾਰੇ ਥਣ।
ਹਾਂਜੀ ਹਾਂਜੀ ਭਾਜੀ ਤੀਜੇ ਸੂਏ ਸੂਣੀ ਆ, ਪਹਿਲੇ ਸੂਏ ਦਾ ਰਿਕਾਰਡ ਦਸ ਲੀਟਰ ਤੋਂ ਪਲੱਸ ਦਾ ਹੈ ਤੇ ਦੂਜੇ ਸੂਏ ਜਿਹੜਾ ਇਹਨੇ ਐਰਕੀ ਸੂਏ ਹੁਣ ਮੰਨ ਲਓ ਦੁੱਧ ਦੇਣ ਦੇ ਹੀ ਆ ਬਾਰਾਂ ਤੋਂ ਪਲੱਸ ਦਿੱਤਾ, ਤੇ ਐਰਕੀ ਜਿਹੜੀ ਇਹਦੀ ਆ ਮੇਰੇ ਹਿਸਾਬ ਨਾਲ ਪੰਦਰਾਂ ਤੋਂ ਪਲੱਸ ਦੀ ਓੜ ਦੀ।
ਆਹ ਵੇਖੋ ਜੀ ਇਹ ਵੀ। ਅੱਛਾ ਜੀ ਜੀ ਮੈਂ ਨਾ ਵੀ ਆਹ ਵੇਖ ਲਓ ਤੁਸੀਂ ਦੋ ਦੋ ਧਾਰਾਂ ਮਾਰੀਆਂ। ਠੀਕ ਹੈ ਜੀ।
ਹਾਂਜੀ ਹਾਂਜੀ
ਜਿਹੜੀ ਗੱਲ ਮੈਂ ਵਿਖਾਉਣ ਲੱਗਾ, ਦੋ ਦੋ ਧਾਰਾਂ ਮਾਰੀਆਂ ਤੇ ਮੈਂ ਵੇਖ ਲਓ ਪਸਮਾਨ ਦੇ ਵਿੱਚ ਉਨੇ ਨਹੀਂ ਆ ਗਈ ਜੀ ਜਿੰਨੀਆਂ ਧਾਰਾਂ ਮਾਰਨ ਦੇ ਵਿੱਚ ਨਾਲ ਹੈ ਨਾ ਜੀ।
ਹਾਂਜੀ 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 ਹਾਂਜੀ।
ਬਾਕੀ ਦਾ ਆਰਡਰ ਕੁਆਲਿਟੀ ਚੈੱਕ ਕਰ ਲਿਓ।
ਥੋੜਾ ਨਾ ਡੰਗਰ ਤੁਹਾਨੂੰ ਪਤਾ ਜਿਹੜਾ ਨਾ ਕਰਦਾ ਵਾ ਮੰਨ ਲਓ ਬਗਾਨੇ ਥਾਂ ਦਾ ਕਰਦਾ, ਕਿ ਕੈਮਰੇ ਹੀ ਤੋਂ ਡਰੀ ਜਾਂਦੀ ਮਈਆਂ, ਡੰਗਰ ਘਰੋਂ ਨਹੀਂ ਨਾ ਨਿਕਲੇ ਜਾਂਦੇ।
ਹਾਂਜੀ ਹਾਂਜੀ। ਲਓ ਜੀ, ਕਰਿਓ ਚੈੱਕ, ਪਿੱਠ ਪੁੜਾ ਚੈੱਕ ਚੈੱਕ ਕਰ ਲਿਓ ਮੈਂ ਦਾ।
ਹਾਂਜੀ
ਅੱਠ ਕਿਲੋ ਦੁੱਧ ਦੱਸਿਆ ਜੀ ਤਿਆਰ ਹੁਣ।
ਹਾਂਜੀ ਅੱਠ ਲੀਟਰ ਦੁੱਧ ਛੇ ਮਹੀਨਿਆਂ ਦੀ ਗੱਭਣ।
ਅੱਠ ਲੀਟਰ ਦੁੱਧ ਛੇ ਮਹੀਨੇ ਦੀ ਗੱਭਣ, ਕਨਫਰਮ ਚੈੱਕ ਪਾਸ, ਸੂਆ ਤੀਜਾ ਸੂਣੀ ਜੀ ਹੋਣਗਾ।
ਹਾਂਜੀ ਹਾਂਜੀ ਸੂਆ ਤੀਜਾ ਸੂਣੀ, ਬਾਕੀ ਭੈਣ ਭਰਾਵਾਂ ਦੇ ਗਾੜੀ ਆ ਜੀ ਆਪਦੀ ਸਮਝ ਵੇ।
ਆਹ ਲਓ ਜੀ, ਕਰਿਓ ਚੈੱਕ ਜੀ।
ਉਹ ਨਾ ਵੇ ਕਈ ਭੈਣ ਭਰਾ ਆਖ ਦਿੰਦੇ ਆਵੇ ਆਪਾਂ ਨਹੀਂ ਕੋਈ ਏਡਾ, ਉਹਨਾਂ ਦਾ ਕੱਚਾ ਥਾਂ ਸੀ ਤੇ ਖੁੱਲ ਗਈ ਸੀ ਤੇ ਉਦਾਂ ਉਹਨੇ ਸਿੰਘ ਸੁੰਗ ਲਬੇੜ ਲਿਆ, ਬਾਕੀ ਲਾਲ ਤੇ ਜਿਹੜੇ ਉਹ ਗੋਦੀਆਂ 'ਚ ਦੀ ਦੇ ਉੱਤੇ।
ਲਓ ਜੀ, ਇਦਾਂ ਹੀ ਹੈ ਜੀ, ਇਦਾਂ ਹੀ।
ਹਾਂਜੀ ਹਾਂਜੀ।
ਲੈ ਜਾਓ ਜੀ,
ਬਾਕੀ ਆਹ ਵੇਖੋ ਮਗਰੋਂ ਤੁਸੀਂ ਜੇ ਮੈਂ ਵੱਡੀ ਆਖਤਾ ਤੇ ਵੱਡੀ ਨਿਕਲੂ।
ਵੱਡੀ ਹੈ ਜੀ ਹਨਾ।
ਹਾਂ
ਆਹ ਲਓ ਜੀ, ਕਰੋ ਚੈੱਕ ਜੀ। ਵਰਿਆਮ ਸਿੰਘ ਜੀ, ਇਹਦੀ ਪਹੁੰਚ ਕਿੰਨੇ ਚ ਹੋਊਗੀ?
ਇਹਦੀ ਭਾਜੀ ਕਰ ਦਈਏ ਨੱਬੇ 'ਚ,
ਨੱਬੇ ਹਜ਼ਾਰ ਰੁਪਏ ਹੈ ਨਾ ਜੀ। ਨੱਬੇ ਹਜ਼ਾਰ ਤੋਂ ਮਾਨਦਾਨ ਕਿੰਨਾ ਕਰਨਾ ਹੁਣ?
ਇਹ ਪਚਾਸੀ 'ਚ।
ਨਹੀਂ, ਜਾਇਜ਼ ਕਰੀ ਥੋੜ੍ਹਾ ਜਿਹਾ।
ਚਲੋ ਕੋਈ ਨਹੀਂ ਚੱਲਣ ਦੋ ਤੁਸੀਂ ਪੰਜਾਹ
ਹਾਂਜੀ, ਪਚਾਸੀ ਹਜ਼ਾਰ ਰੁਪਏ ਥੋੜ੍ਹਾ ਜ਼ਿਆਦਾ ਨਹੀਂ, ਥੋੜ੍ਹੀ ਜਾਇਜ਼ ਕਰ ਦਈਏ।
ਵੇਖ ਲਓ ਹੁਣ ਤੁਸੀਂ ਵੀ ਜਾਇਜ਼ ਕਰਾ ਦਿੰਦੇ, ਮੁੜ ਕੇ ਲੈਣ ਵਾਲੇ ਬੰਦੇ ਤਿੰਨ ਆ ਜਾਂਦੇ, ਉਹ ਆਂਦੇ ਸਾਡਾ ਵੀ ਕਰ।
ਨਹੀਂ ਫਿਰ ਹੁਣ ਆਪਾਂ ਬਿਲਕੁਲ ਹੀ ਕਰਾਤੀ ਜਾਇਜ਼ ਹੁਣ ਫਿਰ।
ਜੇ ਜ਼ਿਆਦਾ ਨਹੀਂ ਮੈਂ ਤੇ ਉਦਾਂ ਸੌ ਸੌ ਆ ਨਾ, ਮੁੜ ਕੇ ਕਈ ਭੈਣ ਭਰਾ ਆਂਦੇ ਜੇ ਤਿੰਨ ਜਣੇ ਪੰਜ ਸੌ ਪੰਜ ਸੌ ਸਾਡਾ ਵੀ ਕਰ।
ਹਾਂ ਹਾਂ
ਹੈਗੀ ਨੀ ਗੱਲ?
ਨਹੀਂ ਫਿਰ ਹੁਣ ਤੇ ਆਪਾਂ ਬਿਲਕੁਲ ਹੀ ਕਸਰ ਕਢਾ ਦਿੱਤੀ ਸਾਰੀ, ਇਸੇ ਕਰਕੇ ਪਹਿਲਾਂ ਹੀ ਫਾਇਦਾ ਕਰਾਇਆ ਦਾ ਭੈਣੇ ਪਤਾ ਵੀ ਚਲੋ ਅਗਲਾ ਇਹ ਨਾ ਗੱਲ ਕਰੇ ਜੀ।
ਨਹੀਂ ਕੋਈ ਗੱਲ ਨਹੀਂ ਆ ਭਾਜੀ। ਛੇ ਮਹੀਨਿਆਂ ਦੀ ਮੈਂ ਗੱਭਣ ਤੇ ਦੁੱਧ ਅੱਠ ਕਿਲੋ ਪੂਰੇ ਇਕਿਆਸੀ ਹਜ਼ਾਰ ਚ ਪਹੁੰਚ ਹੋਣੀ ਹੈ ਸੌ ਕਿਲੋਮੀਟਰ ਦੀ।
ਠੀਕ ਹੈ ਜੀ, ਠੀਕ ਹੈ ਜੀ,
ਗੱਡੀ ਕੋ ਆਪ ਦੀ ਲਿਆਉਂਦਾ ਅਠੱਤਰ ਹਜ਼ਾਰ ਦੀ ਮਹੀਂ ਦੋ ਘੱਟ ਅੱਸੀ ਦੀ ਦੇਣੀ।
ਠੀਕ ਹੈ ਜੀ।
ਹਾਂਜੀ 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 ਜੈ ਜਾਣ।
ਲੈ ਜਾਓ ਜੀ, ਤੋਰੋ ਨੂੰ। ਬਿਲਕੁਲ ਜਾਇਜ਼ ਜੀ।
ਹਾਂ ਅੱਧ ਤੋਂ ਟੱਪੀ ਮਹੀਂ ਤੇ ਦੁੱਧ ਜੇ ਕੋ ਸੇਵਾ ਕਰੂਗਾ ਦੁੱਧ ਮਹੀਂ ਨੇ ਦਸ ਲੀਟਰ ਹੀ ਦੇਈ ਜਾਣਾ।
ਆਹ ਤੇ ਜੋ ਟੱਪੀ ਹੈ ਜੀ, ਹਨੇ ਦੇ ਹੀ ਜਾਣਾ, ਦੇ ਜਾਣਾ ਜੀ।
ਅੱਠ ਕਿਲੋ ਹੁਣ ਕੰਡੇ ਵਾਲਾ ਮੈਂ ਜੇ ਥੱਲੇ ਦੁੱਧ
ਅਜੇ ਬੜੇ ਮਜ਼ੇ ਨਾਲ ਦੋ ਮਹੀਨੇ ਦੁੱਧ ਚਵਾ ਦੂਗੀ ਹੋਰ।
ਨਹੀਂ ਜੀ, ਇਹਨੇ ਟੁੱਟਣਾ ਹੀ ਨਹੀਂ ਮੇਰੇ ਹਿਸਾਬ ਨਾਲ ਤੇ।
ਠੀਕ ਹੈ ਜੀ।
ਇਹ ਜਿੱਦਾਂ ਮੈਂ ਥੱਲੇ ਹੁਣ ਕਈ ਵਾਰੀ ਸੱਜਣਾ ਇਹਨਾਂ ਦੇ ਨਹੀਂ ਵਾ।
ਦਿੰਦੀਆਂ। ਹਾਂਜੀ ਹਾਂਜੀ, ਇਹ ਤੇ ਗੱਲ ਹੈ,
ਹਾਂਜੀ ਹਾਂਜੀ ਇਹ ਵੱਧ ਤੋਂ ਵੱਧ ਜੇ ਛੱਡਣੀ ਪਈ ਤਾਂ ਮਹੀਨਾ ਛੱਡੂ ਭੈਣ ਭਰਾ।
ਮਹੀਨਾ ਖੰਡ ਛੱਡਣੀ ਪੈਣੀ ਹੈ ਨਾ ਜੀ।
ਹਾਂਜੀ ਹਾਂਜੀ
ਇਕਿਆਸੀ ਹਜ਼ਾਰ 'ਚ ਪਹੁੰਚ ਜੀ ਸੌ ਕਿਲੋਮੀਟਰ ਤੱਕ ਦੀ, ਤੇ ਜੇ ਕੋਈ ਵੀਰ ਗੱਡੀ ਆਪਣੀ ਲੈ ਆਇਆ ਫਿਰ ਅਠੱਤਰ ਹਜ਼ਾਰ ਰੁਪਇਆ ਰੇਟ ਦਾ ਹੋਣਾ ਜੀ ਇੱਥੋਂ ਦਾ ਫਾਰਮ ਦਾ। ਪੰਜ ਨਗ ਦਿਖਾਏ ਆ, ਦੋ ਮੱਝਾਂ ਤੋਕੜ ਗੱਭਣ ਤੇ ਜਿਹੜੀਆਂ ਬਾਕੀ ਤਿੰਨ ਮੱਝਾਂ ਇਹ ਵੀ ਸੂਈਆਂ ਸੂਈਆਂ ਤੇ ਚਾਰ ਬੱਚਿਆਂ ਵਾਲੀਆਂ ਮੱਝਾਂ ਹੈ ਨਾ ਜੀ ਵਿੱਚ ਇਹਨਾਂ ਦੇ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਕੱਲੇ ਕੱਲੇ ਨਗ ਦੀ ਡਿਟੇਲ ਬਾਈ ਨੇ ਦੱਸਤੀ, ਤੋੜ ਕੇ ਵਿਖਾਤੀਆਂ, ਦੁੱਧ ਦੱਸਤਾ, ਮੁੱਲ ਦੱਸਤਾ।
ਬਾਕੀ ਤਸੱਲੀ ਕਰਨੀ ਪਸ਼ੂ ਨੂੰ ਚੋ ਕੇ ਇੱਕ ਟਾਈਮ ਦੋ ਟਾਈਮ, ਤੁਹਾਡਾ ਫਰਜ਼ ਹੈ, ਜ਼ਰੂਰ ਕਰਿਆ ਕਰੋ। ਐਡਰੈਸ ਇੱਕ ਵਾਰੀ ਫੇਰ ਬੋਲ ਦੇਣਾ, ਪਿੰਡ ਝੰਮ ਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਆ ਪ੍ਰਤਾਪ ਸਿੰਘ ਭਾਜੀ ਉਹਨਾਂ ਦਾ। ਫੋਨ ਨੰਬਰ ਇੱਕ ਵਾਰੀ ਫੇਰ ਬੋਲ ਦਿਓ ਜੀ।
ਫੋਨ ਨੰਬਰ ਜੀ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ ਸੱਤਰ ਅੱਠ ਉਨਾਸੀ ਜ਼ੀਰੋ ਗਿਆਰਾਂ ਸਤਾਈ।
ਠੀਕ ਹੈ ਜੀ।
ਬਾਕੀ ਹੱਥ ਜੋੜ ਕੇ ਉਹ ਬੇਨਤੀ ਜੇ, ਵੀਡੀਓ ਪਰਿਵਾਰ 'ਚ ਬਹਿ ਕੇ ਵੇਖੋ, ਫਿਰ ਸਾਈ ਬਿਆਨਾ ਪਾਓ ਤੇ ਘਰੇ ਆਓ ਤੇ ਆਪਦੀ ਤਸੱਲੀ ਕਰਕੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਤਸੱਲੀ ਕਰਕੇ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।